ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਆ ਜਿਹੜੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਸਮਾਲਸਰ ਦਾ ਗਵੰਡੀ ਜਿਹਾ ਪਿੰਡ ਆ, ਰੋਡੇ ਪਿੰਡ ਦਾ ਗਵੰਡੀ ਪਿੰਡ ਆ। ਤੇ ਘਰੇਲੂ ਪਰਿਵਾਰ ਦੇ ਘਰੇ ਇੱਕ ਝੋਟੀ ਅਸਰ ਗੱਭਣ ਚੈੱਕ ਪਾਸ। ਤੁਹਾਨੂੰ ਨਜ਼ਦੀਕੀ ਤੋਂ ਝੋਟੀ ਨਹੀਂ ਵਿਖਾਈ ਜਾਣੀ ਕਿਉਂਕਿ ਇਹ ਡਰਦੀ ਆ, ਥੋੜਾ ਜ਼ਿਆਦਾ ਡਰਦੀ ਹੈ, ਇਸ ਕਰਕੇ ਕਈ ਵਾਰੀ ਸੱਟ ਫੇਟ ਖਾ ਲੈਂਦਾ ਪਸ਼ੂ। ਕੋਸ਼ਿਸ਼ ਕਰਾਂਗੇ ਜਿੰਨੀ ਕੁ ਦਿਖਾਈ ਗਈ ਦਿਖਾਉਣ ਦੀ, ਤੋਰ ਫੇਰ ਕੇ ਵੀ ਨਹੀਂ ਦਿਖਾਈ ਜਾਣੀ ਕਿਉਂਕਿ ਪਹਿਲਾਂ ਦੱਸ ਦਵਾਂ ਇਹ ਝੋਟੀ ਡਰਦੀ ਹੈ, ਕਿਸੇ ਦੇ ਸੱਟ ਫੇਟ ਨਾ ਮਾਰ ਦੇਵੇ। ਇਸ ਕਰਕੇ ਫਿਰ ਇਹਨੂੰ ਆਪਾਂ ਇੱਥੇ ਖੁਰਲੀ ਤੇ ਖੜੀ ਨੂੰ ਵਿਖਾਵਾਂਗੇ ਮਿੱਤਰੋ, ਕਿਉਂਕਿ ਬਾਈ ਹੁਣਾਂ ਦਾ ਕੋਈ ਆਉਂਦਾ ਨਹੀਂ, ਡਰ ਰਹਿੰਦਾ ਇੱਕ ਵਾਰੀ ਗੱਡੀ 'ਚ ਵੜ ਗਈ ਨਾ ਤੇ ਸਾਰਾ ਹੀ ਚੱਕਿਆ ਜਾਣਾ ਜਦੋਂ ਇਹ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ?
ਬਹੁਤ ਵਧੀਆ।
ਉੱਚੀ ਬੋਲੀ ਜਾਓ ਮਾੜਾ, ਨਾਮ ਦੱਸ ਦਿਓ ਕਿਹੜਾ ਜੀ।
ਬਲਜੀਤ ਸਿੰਘ ਹੈ ਜੀ।
ਠੀਕ ਹੈ ਜੀ। ਘਰ ਆਪਣਾ ਕਿਹੜੇ ਪਾਸੇ ਆ ਗਿਆ ਬਾਈ?
ਆਪਣਾ ਲੰਡੇ ਹਾਈ ਸਕੂਲ ਦੇ ਕੋਲੇ ਆ ਜੀ।
ਹਾਈ ਸਕੂਲ ਦੇ ਕੋਲੇ ਲੰਡੇ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰੇ, ਜਿਹੜੀ ਝੋਟੀ ਵੇਚਣੀ ਆ ਇਹ ਕਿੰਨੇ ਚਿਰ ਦੀ ਗੱਭਣ ਆ?
7 ਮਹੀਨਿਆਂ ਦੀ।
7 ਮਹੀਨਿਆਂ ਦੀ। ਤੇ ਰੇਟ ਕੀ ਰੱਖਿਆ ਵੀਰੇ ਇਹਦਾ?
ਇਹਦਾ ਵੀਰੇ 65,000 ਰੱਖਿਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ।
ਠੀਕ ਆ। ਅੱਛਾ, ਇਹ ਉਮਰ ਕਿੰਨੀ ਕੁ ਦੀ ਹੋਊਗੀ ਆਈਡੀਆ? 2 ਦੀ, 2.5 ਦੀ, 3 ਦੀ?
ਇਹਦੀ?
ਹਾਂ।
ਆਪਣਾ ਇਹਦੀ ਮੇਰੇ ਹਿਸਾਬ ਨਾਲ ਹੋਊਗੀ ਛੇਵੇਂ ਸੱਤਵੇਂ ਤੱਕ।
ਤਿੰਨਾਂ ਤਿੰਨਾਂ
ਤਿੰਨਾਂ ਦੇ ਆਸੇ ਪਾਸੇ ਹੋਊਗੀ। ਠੀਕ ਆ ਬਾਈ, ਚਲੋ 2 ਮਹੀਨੇ ਘੱਟ ਗਈ ਵੱਧ ਗਈ, ਡਰਦੀ ਬਹੁਤ ਜ਼ਿਆਦਾ ਹਨਾ ਯਾਰ।
ਹਾਂ,
ਕੀ ਕਾਰਨ ਕੀ ਹੈ ਪਸ਼ੂ ਦਾ ਤੁਹਾਡੇ ਵੈਸੇ? ਖੁੱਲਾ ਡੁੱਲਾ?
ਪਤਾ ਕੀ ਆ, ਬਾਹਰ ਬਾਹਰ ਬੈਠੇ ਕਰਕੇ।
ਤੁਹਾਡੇ ਆਉਂਦਾ ਨਹੀਂ ਨਾ ਬਾਹਰ ਖੇਤਾਂ ਦੇ ਇੱਕ ਦਿਨ ਖੁੱਲੀ ਛੱਡ ਦੇ ਉਹਨੂੰ, ਲਾਹ ਡਰ ਆਉਂਦਾ, ਭੱਜ ਜਿੱਥੇ ਭੱਜਦੀ ਆ ਹਨਾ।
ਹਾਂ, ਐਂ ਕਰਦੇ। ਹਾਂ।
ਅੱਛਾ, ਪਿੰਡ ਚੋਂ ਮਾਣ ਤਾਣ ਕਰ ਦਿਆਂਗੇ ਨਾ ਬਾਈ ਖੁੱਲਾ?
ਹਾਂ, ਫਿਰ ਉਹ ਜਿਹਾ ਸਾਨੂੰ ਮਾਨ।
ਠੀਕ ਹੈ। ਨੰਬਰ ਕਿੰਨਾ ਬਾਈ, ਕਿਹੜੇ ਨੰਬਰ?
99145 83932।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
99145 83932।
ਜੀ। ਦੂਜਾ ਨੰਬਰ? 77173 811 42, 77173 81142।
42।
ਇਸ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ ਮਿੱਤਰੋ, ਪਿੰਡ ਲੰਡੇ, ਜ਼ਿਲ੍ਹਾ ਮੋਗਾ।